ਬਾਬਾ ਸਾਹਿਬ ਤੁਹਾਡੀ ਸੋਚ ਤੇ ਅੱਜ ਦੇ ਦਿਨ ਦੀ ਬਾਬਾ ਸੱਦਾ ਰੋਡ ਮੇਰੇ ਜਮਾ
ਪਹਿਲਾਂ ਤਾਂ ਸਾਰਿਆਂ ਨੂੰ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਇੱਕ ਸੌ ਪੈਂਤੀਵੇਂ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਡੇ ਵੱਡੇ ਭਾਜੀ ਸ਼੍ਰੀ ਕਾਛੀ ਰਾਮ ਜੀ, ਸੁਨੀਲ ਲਾਲ ਜੀ ਗਏ ਤੇ ਉਹਨਾਂ ਨੂੰ ਬੇਨਤੀ ਹੈ ਕਿ ਪਲੀਜ਼ ਆਪਣੇ ਵੱਲੋਂ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਲੱਖ ਲੱਖ ਮੁਬਾਰਕਾਂ ਦੇ।
ਦੂਸਰੀ ਗੱਲ, ਜਿਹੜੀ ਬੇਅਦਬੀ ਦੀ ਗੱਲ ਹੈ, ਉਹ ਬਹੁਤ ਨਿੰਦਣਯੋਗ ਗੱਲ ਹੈ, ਉਹ ਨਹੀਂ ਹੋਣਾ ਚਾਹੀਦਾ ਸੀਗਾ, ਕਿਉਂਕਿ ਇਹ ਚੀਜ਼ ਆਪਾਂ ਜਦੋਂ ਇਹ ਚੀਜ਼ਾਂ ਕਰਦੇ ਆ, ਕਿਸੇ ਦੇ ਖਿਲਾਫ ਬੋਲਦੇ ਆ, ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣ ਦੇ ਚਾਂਸ ਹੁੰਦੇ ਆ।
ਹੈਲੋ।
ਇਸ ਲਈ ਇਹ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ। ਜਿਨ੍ਹਾਂ ਨੇ ਵੀ ਕੀਤੀ ਆ ਇਹ ਚੀਜ਼, ਮੈਂ ਉਹਨਾਂ ਨੂੰ ਵੀ ਤਕੀਦ ਕਰਦਾ ਵੀ ਇਹ ਚੀਜ਼ ਨਾ ਕੀਤੀ ਜਾਵੇ। ਇਹ ਆਪਦੇ ਸੁੱਖ ਸ਼ਾਂਤੀ ਨਾਲ, ਅਮਨ ਸ਼ਾਂਤੀ ਨਾਲ ਆਪਦਾ ਪੰਜਾਬ ਦਾ ਪੰਜਾਬ ਦੇ ਵਿੱਚ ਰਵੋ।
ਤੇ ਜਿਹੜਾ ਇਹ ਡਾਕਟਰ ਸਾਹਿਬ ਨਸ਼ਾ ਦਾ ਦਰਿਆ ਵਗ ਰਿਹਾ ਪੰਜਵਾਂ, ਪੰਜਾਬ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ, ਉਹਦੇ ਬਾਰੇ ਕੀ ਕਹਿਣਾ?
ਸੀਐਮ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਵਾ, ਜਿਹੜਾ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਅੱਜ ਯੁੱਧ ਸ਼ੁਰੂ ਕੀਤਾ ਹੈ। ਬਹੁਤ ਵਧੀਆ ਉਪਰਾਲੇ ਦੇ ਵਿੱਚ ਪ੍ਰਸ਼ਾਸਨ ਸਾਥ ਦੇ ਰਿਹਾ। ਜਿੰਨੇ ਲੀਡਰ ਸਹਿਬਾਨ ਆ, ਪ੍ਰਧਾਨ ਸਹਿਬਾਨ ਹੈ, ਅਹੁਦੇਦਾਰ ਸਹਿਬਾਨ ਹੈ, ਸਾਰੇ ਹੀ ਇਸ ਚੀਜ਼ ਦਾ ਸਮਰਥਨ ਕਰ ਰਹੇ ਆ। ਬਹੁਤ ਵਧੀਆ ਗੱਲ ਹੈ। ਕਿਸੇ ਦੇ ਬੱਚੇ, ਕਿਸੇ ਦੇ ਛੋਟੇ ਵੱਡੇ ਬਜ਼ੁਰਗ ਜੋ ਵੀ ਇਸ ਲਾਈਨ ਦੇ ਵਿੱਚ ਚਲੇ ਗਏ ਸੀਗੇ, ਮੈਂ ਚਾਹੁੰਦਾ ਕਿ ਸਰ ਪੰਜਾਬ ਗਵਰਨਮੈਂਟ ਸਰਕਾਰ ਨੂੰ ਨਸ਼ੇ ਦੇ ਯੁੱਧ ਦੇ ਨਾਲ ਨਾਲ ਕੋਈ ਜਿਮ ਵਗੈਰਾ ਵੀ ਨਾਲ ਨਾਲ ਖੋਲੇ ਜਾਣ, ਜਿਨ੍ਹਾਂ ਦੇ ਵਿੱਚ ਮੋਹਤਬਰ ਜਿੰਨੇ ਵੀ ਪਰਸਨ ਹੈਗੇ ਆ, ਉਹ ਨਿਆਣਿਆਂ ਨੂੰ ਨਸ਼ੇ ਤੋਂ ਹਟਾ ਕੇ ਜਿਮ ਵੱਲ ਨੂੰ ਤੋਰ ਸਕਣ, ਨਸ਼ੇ ਤੋਂ ਹਟਣ। ਮੇਰੀ ਤਕੀਦ ਹੈ। ਵੈਸੇ ਸਾਡੇ ਨਕੋਦਰ ਤੋਂ ਕਰ ਰਹੇ ਆ, ਜਿੰਨੇ ਵੀ ਸੰਸਥਾ ਵਾਲੇ ਆ, ਆਪਣੇ ਬੌਬੀ ਪ੍ਰਧਾਨ ਹੋਣੀ, ਹੋਰ ਜਿੰਨੇ ਵੀ ਉਹਦੇ ਸੰਸਥਾ ਯੂਥ ਦੇ ਮੈਂਬਰ ਆ, ਕਰ ਰਹੇ ਆ ਨਸ਼ਾ ਛਡਾਊ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਕਹਿੰਦਾ ਵੀ ਨਸ਼ੇ ਤੋਂ ਦੂਰ ਰਹੋ। ਨਸ਼ਾ ਬਹੁਤ ਗੰਦੀ ਚੀਜ਼ ਹੈ, ਆਪਾਂ ਨੂੰ ਮਾਪਿਆਂ ਤੋਂ ਦੂਰ ਕਰਦਾ, ਆਪਣੇ ਪਰਿਵਾਰ ਤੋਂ ਦੂਰ ਕਰਦਾ, ਆਪਾਂ ਨੂੰ ਆਪਣੇ ਬਿਜ਼ਨਸ ਤੋਂ, ਆਪਣੀ ਪੜ੍ਹਾਈ ਤੋਂ, ਹਰ ਇੱਕ ਚੀਜ਼ ਤੋਂ ਦੂਰ ਕਰਦਾ। ਇਸ ਲਈ ਜਿਹੜੀ ਚੀਜ਼ ਆਪਾਂ ਨੂੰ ਸਾਰਿਆਂ ਤੋਂ ਦੂਰ ਕਰ ਰਹੀ ਹੈ, ਕਿਉਂ ਨਾ ਆਪਾਂ ਉਸ ਚੀਜ਼ ਤੋਂ ਹੀ ਦੂਰ ਹੋ ਜਾਈਏ। ਨਸ਼ੇ ਤੋਂ ਦੂਰ ਰਹਿਣਾ ਚਾਹੀਦਾ, ਆਪਣੇ ਪਰਿਵਾਰ 'ਚ ਖੁਸ਼ ਰਹੋ।